ਭਾਜੀ, ਨਾਂ ਕੀ ਤੁਹਾਡਾ ਜੀ?
ਮੇਰਾ ਗੁਰਦੀਪ ਸਿੰਘ ਹੈ ਜੀ।
ਆਹ ਦੇਖੋ ਸਰਦਾਰ ਗੁਰਦੀਪ ਸਿੰਘ ਜੀ, himachal ਦੇ ਵਿੱਚ nalagarh ਦੇ ਵਿੱਚ ਬੜਾ ਜ਼ਬਰਦਸਤ ਆ। ਸਬਜ਼ੀਆਂ ਤੇ ਪਾਇਓ ਕੈਮਰਾ ਜੀ, ਆ ਜ਼ਬਰਦਸਤ ਕੈਮਰਾ ਜੀ। ਬੜੀਆਂ ਕਹਿੰਦੇ ਪਹਾੜੀ ਸਬਜ਼ੀਆਂ ਬੜੀਆਂ ਮਸ਼ਹੂਰ ਹੈ ਜੀ। ਬੜਾ ਜ਼ਬਰਦਸਤ।
ਪਹਾੜ ਤੋਂ ਆਉਂਦੀਆਂ ਇਹ ਸਬਜ਼ੀਆਂ ਸਾਰੀਆਂ ਲੋਕਲ।
ਸਾਰੀਆਂ ਜੀ, ਹਾਂ।
ਹਾਂਜੀ, ਲੋਕਲ ਸਬਜ਼ੀਆਂ ਸਾਰੀਆਂ ਇਹ।
ਹਾਂ, ਕਿੰਨੀ ਦੇਰ ਤੋਂ ਤੁਸੀਂ nalagarh 'ਚ ਜੀ?
ਸਾਡੀ ਤਾਂ ਜੰਪਲ ਹੀ ਇੱਧਰ ਦੇ ਆ ਜੀ ਇਸ ਤਾਂ।
ਲਓ ਜੀ, ਜੰਪ ਵਾਲੀ ਇੱਥੇ ਦੇ ਜੀ। ਆਫ the camera ਬੜੀ ਜ਼ਬਰਦਸਤ ਗੱਲ ਕਰ ਰਹੇ ਸੀਗੇ, ਬਹੁਤ ਜ਼ਬਰਦਸਤ ਡਟ ਕੇ, ਥੋੜੇ ਸ਼ਰਮਾ ਗਏ, ਹੁਣ ਖਿੱਚ ਲਓ ਗੱਲ ਜੀ।
ਨਹੀਂ, ਨਹੀਂ, ਕਿਆ ਸ਼ਰਮਾਣਾ ਕਿਉਂ?
ਵੀਡੀਓਜ਼ ਦੇਖਦੇ ਸਾਡੇ ਜੀ?
ਹਾਂਜੀ, ਹਾਂਜੀ।
ਹੈਂ?
ਹਾਂਜੀ, ਜ਼ਰੂਰ।
ਅੱਛਾ, nalagarh ਦੀ ਕੋਈ ਇੱਕ ਖਾਸ ਗੱਲ ਦੱਸ ਦਿਓ ਬਸ, ਵੀ ਖਾਸ ਕਿਆ, ਸਭ ਤੋਂ ਵਧੀਆ ਗੱਲ ਕਿਆ ਹੈ? ਬੋਲ ਦਿਓ, 1 2 3, ਜਲਦੀ, ਇੰਨਾ ਟਾਈਮ ਨਹੀਂ।
ਖਾਸ ਤਾਂ ਦੇਖੋ nalagarh ਚ ਬਹੁਤ ਚੀਜ਼ਾਂ ਖਾਸ ਆ, ਮਹਿਲ ਵੀ ਹੈਗਾ ਦੇਖਣ, ਉੱਪਰ ਮਾਤਾ ਦਾ ਮੰਦਿਰ ਹੈ ਤੇ ਆਪਣਾ ਇੱਧਰ ਸਭ ਕੁਝ ਖਾਸ ਹੈ ਦੇਖਣ।
ਹਾਂ, ਦਰਗਾਹ ਵੀ ਹੈ ਇੱਥੇ?
ਦਰਗਾਹ ਵੀ ਹੈ, ਉੱਪਰ ਦਰਗਾਹ ਵੀ ਹੈ।
ਤੁਹਾਡੇ ਬੇਟਾ ਜੀ ਹੈ ਜੀ?
ਹਾਂਜੀ।
ਕਮਾਲ, ਤੁਹਾਡਾ ਸ਼ੁਭ ਨਾਮ ਜੀ?
ਜੋਗਿੰਦਰ ਸਿੰਘ।
ਆਹ ਦੇਖੋ ਜੀ ਜੋਗਿੰਦਰ ਸਿੰਘ ਜੀ, ਗੱਲ ਬਣ ਗਈ ਜੀ ਅੱਜ ਤੁਹਾਨੂੰ ਮਿਲ ਕੇ ਜੀ, ਬਹੁਤ ਜ਼ਬਰਦਸਤ ਜੀ। ਇਹਨਾਂ ਤੇ ਕੈਮਰਾ ਪਾਓ ਜੀ, ਆਪਾਂ ਗੱਲਾਂ ਹੁਣ ਸ਼ੁਰੂ ਕਰਦੇ ਹਾਂ ਜੀ। ਅੱਛਾ, nalagarh ਦੀ ਕਹਿੰਦੇ ਟਰੱਕ ਯੂਨੀਅਨ ਬੜੀ ਮਸ਼ਹੂਰ ਹੈ ਜੀ।
ਹਾਂਜੀ, ਇੱਕ ਨੰਬਰ ਪਰ ਆ ਜੀ।
ਹੈਂ, ਇੱਕ ਨੰਬਰ ਪਰ ਜੀ।
ਹਾਂਜੀ।
ਅੱਛਾ, ਤੁਸੀਂ ਪਿੱਛੋਂ ਕਿੱਥੋਂ ਆਏ? nalagarh ਦੇ ਹੀ ਹੈ ਸ਼ੁਰੂ ਤੋਂ ਹੀ?
ਨਹੀਂ, ਅਸੀਂ ਪਾਕਿਸਤਾਨ ਤੋਂ ਆਏ, ਬਜ਼ੁਰਗ ਸਾਡੇ।
ਅੱਛਾ, ਪਾਕਿਸਤਾਨ ਤੋਂ ਕਿੱਥੋਂ ਆਏ ਤੁਸੀਂ?
ਉਹ ਜ਼ਿਲ੍ਹਾ ਸਾਡਾ ਮੁਜ਼ੱਫਰਾਬਾਦ ਥਾ।
ਮੁਜ਼ੱਫਰਾਬਾਦ ਜੀ। ਅਸੀਂ ਵੀਡੀਓਜ਼ ਬਣਾਉਂਦੇ ਹਾਂ, ਪਾਰਟੀਸ਼ਨ ਸਟੋਰੀਜ਼ ਵੀ ਪੇਸ਼ ਕਰਦੇ ਹਾਂ ਜੀ।
ਹਾਂਜੀ।
ਆਹ ਦੇਖੋ ਜੀ, ਘੁੰਮ ਘੁਮਾ ਕੇ ਦੁਨੀਆ ਗੋਲ ਹੈ, ਮਿਲ ਜਾਂਦੇ ਜੀ ਪੰਜਾਬੀ। himachal 'ਚ ਅਸੀਂ ਵੀਡੀਓ ਬਣਾ ਰਹੇ ਹਾਂ, ਸਰਦਾਰ ਜੋਗਿੰਦਰ ਸਿੰਘ ਜੀ ਦੇ ਬੇਟਾ ਜੀ ਕੰਮ ਕਰ ਰਹੇ ਜੀ। ਆਹ ਸਬਜ਼ੀਆਂ ਸੁਬਜ਼ੀਆਂ ਤੇ ਪਾ ਦਿਓ ਜੀ ਕੈਮਰਾ, ਸਾਰੀਆਂ ਸਬਜ਼ੀਆਂ ਦਿਖਾ ਦਿਓ ਜੀ।
ਪਹਾੜ ਦੀਆਂ ਸਬਜ਼ੀਆਂ ਲੋਕਲ ਆ ਸਾਰੀਆਂ ਹੀ।
ਅੱਛਾ, ਸਾਰੀਆਂ ਲੋਕਲ ਹੈ ਜੀ।
ਸਾਰੀ ਲੋਕਲ ਸਬਜ਼ੀ ਆ।
ਆਹ ਕੇਲੇ ਜਿਹੜੇ ਕੇਲੇ ਵੀ ਬਣਦੇ, ਇਹ ਸਬਜ਼ੀ ਬਣਦੀ ਕੇਲਿਆਂ ਦੀ?
ਇਹ ਵੀ ਲੋਕਲ ਆ ਜੀ, ਹਾਂਜੀ। ਸਬਜ਼ੀ ਬਣਦੀ ਹੈ।
ਅੱਛਾ, ਕਿੱਦਾਂ ਬਣਦੀ ਸਬਜ਼ੀ ਜੀ ਇਹ?
ਇਹ ਫਰਾਈ ਕਰਕੇ ਤਲ ਕੇ ਬਣਦੀ ਹੈ।
ਤਲ ਕੇ ਬਣਦੀ ਹੈ। ਇੱਥੇ ਜਿਮੀਕੰਦ ਵੀ ਬੜਾ ਮਸ਼ਹੂਰ ਹੈ ਇੱਥੇ।
ਬਹੁਤ ਵਧੀਆ ਹੈਗਾ ਸਾਡੇ ਕੋਲ।
ਦਿਖਾਓ ਕਿੱਥੇ ਹੈ, ਦਿਖਾਓ, ਦਿਖਾਓ ਜਿਮੀਕੰਦ।
ਉਹ ਪਿਆ ਬਾਹਰ ਪਿਆ ਜੀ।
ਆ ਪਿਆ ਜੀ, ਅੱਜ ਆ ਲਓ ਜੀ, ਆਹ ਦੇਖੋ ਜੀ ਜਿਮੀਕੰਦ ਜੀ, ਆਹ ਪਹਾੜ ਦਾ ਜਿਮੀਕੰਦ ਜੀ।
ਪਹਾੜ ਦਾ ਜ਼ਿਮੀਕੰਦ।
ਪਾਓ ਕੈਮਰਾ ਜੀ, ਕਮਾਲ ਦੀ ਗੱਲ, ਇਹਦੀ ਵੀ ਸਬਜ਼ੀ ਬਣ ਜਾਂਦੀ ਹੈ ਨਾ ਜੀ।
ਹਾਂਜੀ, ਜਾਂ ਪੰਜਾਬ ਵੀ ਬਹੁਤ ਲੈ ਕੇ ਜਾਂਦੇ।
ਹਾਂ, ਦੇਖੋ ਜੀ ਜਿਮੀਕੰਦ ਦੀ ਸਬਜ਼ੀ, ਸਪੈਸ਼ਲ ਸਬਜ਼ੀ ਜੀ, ਕਮਾਲ ਦੀ ਗੱਲ ਹੈ ਜੀ।
ਪੰਜਾਬੀ ਲੈ ਕੇ ਜਾਂਦੇ ਸਪੈਸ਼ਲ। ਹਾਂਜੀ।
ਔਰ ਦੇਖੋ ਜੀ, ਆਹ ਗੱਲ ਬਣੀ ਜੀ ਅੱਜ ਦੀ। ਸਰਦਾਰ ਜੀ, ਤੁਹਾਨੂੰ ਮਿਲ ਕੇ ਰੂਹ ਖੁਸ਼ ਹੋ ਗਈ, ਮਜ਼ਾ ਆ ਗਿਆ ਜੀ।
ਹਾਂਜੀ, ਬਹੁਤ ਮਿਹਰਬਾਨੀ ਤੁਹਾਡੀ।
ਆਹ ਦੇਖੋ ਜੀ, nalagarh ਦਾ ਵੀਡੀਓ ਬਣਾ ਰਹੇ ਹੈ ਸਰਦਾਰ ਜੋਗਿੰਦਰ ਸਿੰਘ ਜੀ ਤੇ ਇਹਨਾਂ ਦੇ ਬੇਟਾ ਜੀ ਖੜੇ ਹੈ। ਔਰ ਸਬਜ਼ੀ ਦੀ ਦੁਕਾਨ ਬੜੀ ਪੁਰਾਣੀ, ਕਿੰਨੇ ਸਾਲ ਪੁਰਾਣੀ ਹੈ ਜੀ ਇਹ?
35 ਸਾਲ ਹੋ ਗਏ ਮੈਨੂੰ।
35 ਸਾਲ ਹੋ ਗਏ ਤੁਸੀਂ, ਕਮਾਲ ਦੀ ਗੱਲ ਹੈ, 35 ਸਾਲ ਤੋਂ ਇਹਨਾਂ ਦੀ ਇਹ ਦੁਕਾਨ ਚੱਲ ਰਹੀ ਹੈ ਜੀ।
ਹਾਂਜੀ।
nalagarh ਸ਼ਹਿਰ ਦਿਖਾ ਰਹੇ ਹਾਂ ਜੀ ਅਸੀਂ ਬੜੀ ਜਲਦੀ।
ਠੀਕ ਹੈ।
ਪੂਰਾ ਵੀਡੀਓ, ਤੁਹਾਡੇ ਸਹਿਯੋਗ ਦੀ ਲੋੜ ਪਏਗੀ। ਸਕੂਟਰ ਸਕਾਟਰ ਚਾਹੀਦਾ ਹੁੰਦਾ ਸਾਨੂੰ, ਗਲੀਆਂ ਗੁਲੀਆਂ ਘੁੰਮ ਕੇ ਸਾਰੀਆਂ ਦਿਖਾਣੀਆਂ ਜੀ।
ਕੋਈ ਲੈ ਲਿਓ, ਕੋਈ ਨਹੀਂ, ਲੈ ਜਾਓ, ਬਾਈਕ ਲੈ ਜਾਓ, ਕਾਰ ਲੈ ਜਾਓ, ਜੋ ਮਰਜ਼ੀ ਲੈ ਜਾਓ, ਜੋ ਮਰਜ਼ੀ ਲੈ ਜਾਓ।
ਹੈ ਜੀ, ਬਾਈਕ ਲੈ ਜਾਓ, ਕਾਰ ਲੈ ਜਾਓ, ਜੋ ਮਰਜ਼ੀ ਲੈ ਜਾਓ ਜੀ, ਜੋ ਮਰਜ਼ੀ ਲੈ ਜਾਓ। ਕਹਿੰਦੇ ਬਾਈਕ ਲੈ ਜਾਓ, ਕਾਰ ਲੈ ਜਾਓ, ਜੋ ਮਰਜ਼ੀ ਲੈ ਜਾਓ ਜੀ। ਆਹ ਜ਼ਬਰਦਸਤ ਕੰਮ ਹੈ ਜੀ। nalagarh ਦਾ ਵੀਡੀਓ ਬੜਾ ਖਾਸ ਹੋ ਗਿਆ ਜੀ। ਬੜੀ ਜਲਦੀ ਹੀ nalagarh ਦੇ ਵੀਡੀਓ 'ਚ ਇੱਕ ਤੋਂ ਬਾਅਦ ਇੱਕ ਜਿਹੜੇ ਆ ਤੁਹਾਡੇ ਸਨਮੁਖ ਕਰਾਂਗੇ। ਸਾਨੂੰ ਖੁਸ਼ੀ ਹੋਈ ਕਿ nalagarh ਦੇ ਵਿੱਚ ਵੀ Balle Balle Films & Records ਦੇ ਵੀਡੀਓਜ਼ ਦੇਖਦੇ ਆ ਲੋਕੀ।
ਆਹ ਬਣੀ ਜੀ ਗੱਲ ਜੀ। ਜਰੂਰ ਕਰਿਓ ਜੀ ਕਮੈਂਟ ਜੀ, ਜੇਕਰ ਤੁਸੀਂ nalagarh ਦੇ ਨਾਲ ਸੰਬੰਧਿਤ ਹੋ ਜਾਂ ਤੁਹਾਡਾ ਕੋਈ ਰਿਸ਼ਤੇਦਾਰ, ਸਕਾ ਸੰਬੰਧੀ, ਜਾਂ ਤੁਸੀਂ ਇੱਥੇ ਬਚਪਨ ਬਿਤਾਇਆ ਹੈ ਜਾਂ ਕਦੀ nalagarh ਦੇ ਵਿੱਚ ਆਏ ਹੈ ਤਾਂ ਜਰੂਰ ਕਰਿਓ ਕਮੈਂਟ। ਹਾਂ, nalagarh ਦੀ ਸਮੱਸਿਆ ਬਾਰੇ ਉਹ ਇੱਕ ਬਾਊ ਜੀ ਮਿਲੇ ਸਾਨੂੰ, ਕਹਿੰਦੇ nalagarh ਦਾ ਇਹ ਹਾਲ ਹੈ, ਬੁਰਾ ਹਾਲ ਹੈ, ਚੰਗਾ ਹਾਲ ਹੈ। ਮੈਂ ਕਿਹਾ ਜੀ ਉਹ ਗੱਲਾਂ ਅਸੀਂ ਨਹੀਂ ਕਰਦੇ, ਅਸੀਂ ਤਾਂ ਗੱਲਾਂ ਕਰਦੇ ਹਾਂ ਕਿ nalagarh ਦੀ ਖਾਸੀਅਤ ਕਿਆ ਹੈ।
ਨਹੀਂ ਨਹੀਂ, ਬੁਰਾ ਹਾਲ ਨਹੀਂ, ਬਹੁਤ ਵਧੀਆ ਹਾਲ ਆ,
ਹਾਂ, ਨਹੀਂ
ਬਹੁਤ ਵਧੀਆ ਜੀ।
ਵਧੀਆ ਹਾਲ ਆ।
ਦੇਖੋ, ਹਾਂ, ਨਹੀਂ, ਸੜਕਾਂ ਦੀ ਪ੍ਰੋਬਲਮ ਹੋ ਸਕਦੀ ਹੈ,
ਇਹ ਬਾਹਰ ਤੋਂ ਆ ਕੇ ਲੋਕੀ ਰਹਿ ਰਹੇ ਆ, ਕਮਾ ਰਹੇ ਆ, ਖਾ ਰਹੇ ਆ। ਦੇਖੋ ਤੁਸੀਂ ਸੜਕਾਂ ਉਹ ਤਾਂ ਹਰ ਇੱਕ ਜਗ੍ਹਾ
ਚਲੋ ਮਾੜੀ ਮੋਟੀ ਬਰਸਾਤ ਆ
ਉਹ ਤਾਂ
ਹੁੰਦੀਆਂ ਹੀ ਆ ਮਾੜੀ ਮੋਟੀਆਂ ਤੇ ਜੀ।
ਨਾ, ਬਰਸਾਤ ਕਰਕੇ ਹੋਈ ਉਹ, ਵੈਸੇ ਨਹੀਂ।
ਹੋ ਸਕਦੀ ਹੈ, ਹੋ ਸਕਦੀ ਹੈ, ਸੜਕਾਂ ਦੀ ਪ੍ਰੋਬਲਮ ਹੋ ਸਕਦੀ ਹੈ, ਟ੍ਰੈਫਿਕ ਦੀ ਸਮੱਸਿਆ ਹੋ ਸਕਦੀ
ਹਾਂਜੀ,
ਬਾਕੀ ਉਰੋਂ nalagarh ਦੇ ਵਿੱਚ ਆਲ ਇੰਡੀਆ ਤੋਂ ਨਾ, ਆਲ ਇੰਡੀਆ ਤੋਂ ਆ ਕੇ ਬੰਦੇ ਰਹਿ ਰਹੇ ਆ ਇੱਥੇ, ਕਮਾ ਰਹੇ ਆ, ਖਾ ਰਹੇ ਆ।
ਹੈ। ਹਾਂ,
ਪੁੱਛ ਲਓ, ਸਾਰੇ ਬਾਹਰ ਤੋਂ ਹੀ ਆ।
ਆ ਪਾਇਓ ਕੈਮਰਾ ਸਾਰੇ ਦੇ ਗਾਹਕ ਇਹਨਾਂ ਦੇ nalagarh ਦੇ ਸਾਰੇ। ਜ਼ਬਰਦਸਤ ਕੰਮ ਹੈ ਜੀ। ਅੱਛਾ, ਠੀਕ ਹੈ।
ਹੋਰ ਕਿਆ ਪਾਣਾ ਮੈਡਮ ਜੀ?
ਅੱਛਾ, ਅਸੀਂ ਤਾਂ ਕਹਿੰਦੇ ਸੀ ਉਹਨਾਂ ਨੂੰ ਵੀ ਅਸੀਂ ਜਿਹੜਾ ਵੀਡੀਓ ਬਣਾਉਂਦੇ ਹਾਂ, ਅਸੀਂ ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹਾਂ, ਸ਼ਹਿਰ ਦਿਖਾਉਂਦੇ ਹਾਂ ਜੀ।
ਕਮਾਓ ਨਾ, ਕੋਈ ਦਿੱਕਤ ਨਹੀਂ ਹੈ।
ਠੀਕ ਹੈ, ਹੈਗੀਆਂ ਸਮੱਸਿਆਵਾਂ, ਕੋਈ
ਬਾਊ ਜੀ, ਹੋਰ ਕਿਆ ਡਾਲਣਾ ਹੈ?
ਉਹ ਮਾੜੀ ਮੋਟੀ ਹੁੰਦੀ ਆ ਉਹਦਾ।
ਸਮੱਸਿਆ ਹੋ ਸਕਦੀ ਹੈ। ਦੇਖੋ ਜੀ, nalagarh ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹਨਾਂ ਦੇ ਉੱਤੇ ਤੁਸੀਂ ਕਰਿਓ ਕਮੈਂਟ ਜੀ, ਤੁਹਾਡੀ ਵਾਰੀ ਹੈ ਜੀ। ਤੁਸੀਂ ਕਹਿ ਸਕਦੇ ਹੈ ਕਿ nalagarh ਦੀਆਂ ਕਿਆ ਸਮੱਸਿਆਵਾਂ ਹੈਗੀਆਂ। ਜਿਹੜੀਆਂ ਸਮੱਸਿਆਵਾਂ ਕਮੈਂਟ ਸੈਕਸ਼ਨ 'ਚ ਲਿਖ ਦਿਓ ਜੀ, ਕੋਈ ਐਸੀ ਗੱਲ ਨਹੀਂ ਜੀ, ਹੋ ਸਕਦੀਆਂ ਸਮੱਸਿਆਵਾਂ, ਉਹਦੇ ਉੱਤੇ ਅਸੀਂ ਵੱਖਰਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ, ਧੰਨਵਾਦ ਜੀ।
ਬਹੁਤ ਮਿਹਰਬਾਨੀ। ਠੰਡਾ ਮੰਗਾਈਏ?
ਵੀ ਪੀ ਕੇ ਜਾਵਾਂਗੇ, ਬਾਅਦ ਚ ਪੀ ਕੇ ਜਾਵਾਂਗੇ, ਪਹਿਲਾਂ ਦਿਖਾ ਲਈਏ ਸਾਰਾ, ਪਹਿਲਾਂ ਦਿਖਾ ਲਈਏ ਥੋੜ੍ਹਾ ਜਿਹਾ nalagarh ਦਿਖਾ ਲਈਏ ਪਹਿਲਾਂ ਜੀ।
ਹੁਣੇ ਮੰਗਾ ਲੈਂਦੇ। ਆ ਜਾਓ, ਠੀਕ ਹੈ।